ਪੰਜਾਬ ਨਿਊਜ਼ ਦੇ ਇਸ ਬੁਲੇਟਿਨ ਦੇ ਵਿੱਚ Hamdard T V ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੇ ਇਲਾਕੇ ਦੀ ਕੀ ਰਹੀ ਵੱਡੀ ਖਬਰ ਦੇ ਨਾਲ ਨਾਲ ਪੰਜਾਬ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ ਮੈਂ ਕਵਿਤਾ। ਇਸ ਬੁਲੇਟਿਨ ਦੇ ਵਿੱਚ ਮੈਂ ਤੁਹਾਨੂੰ ਜਾਣੂ ਕਰਵਾਵਾਂਗੀ ਤੁਹਾਡੇ ਇਲਾਕੇ ਦੀਆਂ ਵੱਡੀਆਂ ਖਬਰਾਂ। ਪਵਿੱਤਰ ਨਗਰੀ sultanpurlodhi ਦੇ ਮੰਡ ਖੇਤਰ ਦੇ ਵਿੱਚ ਦਰਿਆ ਬਿਆਸ ਦੇ ਕੰਢੇ ਵਸੇ ਪਿੰਡਾਂ ਦੇ ਵਿੱਚ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਖਾਸੀ ਚਿੰਤਾ ਅਤੇ ਦਹਿਸ਼ਤ ਪਾਈ ਜਾ ਰਹੀ ਹੈ। ਕਿਸਾਨਾਂ ਦੇ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ ਗਈਆਂ ਨੇ। ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਆਪਣੇ ਤੌਰ ਤੇ ਬਣਾਏ ਹੋਏ ਆਰਜ਼ੀ ਬੰਨ ਜਿਹੜੇ ਹੈਗੇ ਉਹ ਵੀ ਦਿਨੋਂ ਦਿਨ ਕਮਜ਼ੋਰ ਹੁੰਦੇ ਜਾ ਰਹੇ ਨੇ, ਜਿਸ ਦੀ ਰਾਖੀ ਉਹਨਾਂ ਦੇ ਵੱਲੋਂ ਆਪ ਹੀ ਪੈਸੇ ਇਕੱਠੇ ਕਰਕੇ ਕੀਤੀ ਜਾ ਰਹੀ ਹੈ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਮੰਡ ਖੇਤਰ ਦੇ ਵਿੱਚ ਹੜ੍ਹ ਆਉਂਦਾ ਹੈ ਤਾਂ ਇਸ ਦੀ ਚਪੇਟ ਦੇ ਵਿੱਚ ਤਕਰੀਬਨ ਚਾਲੀ ਤੋਂ ਪੰਜਾਹ ਪਿੰਡ ਆਉਣਗੇ ਅਤੇ ਦਸ ਹਜ਼ਾਰ ਏਕੜ ਫਸਲ ਜੋ ਹੈ ਉਹ ਖਰਾਬ ਹੋ ਸਕਦੀ ਹੈ। ਇੱਥੇ ਇਹ ਗੱਲ ਵੀ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਹੜ੍ਹ ਤੋਂ ਪੀੜਤ ਲੋਕਾਂ ਦੀ, ਜੋ ਕਿਸਾਨ ਨੇ, ਉਹਨਾਂ ਦੀ ਸਹਾਇਤਾ ਕਰਨ ਦੇ ਲਈ, ਇਸ ਦੇ ਨਾਲ ਨਜਿੱਠਣ ਦੇ ਲਈ ਆਪਣੇ ਪੱਧਰ ਉੱਤੇ ਪਿੰਡ-ਪਿੰਡ ਜਾ ਕੇ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਚੰਦਾ ਵੀ ਇਕੱਠਾ ਕੀਤਾ ਜਾ ਰਿਹਾ, ਤਾਂ ਜੋ ਕਿਸਾਨ ਜਿਹੜੇ ਨੇ, ਪੀੜਤ ਪਰਿਵਾਰ ਜੋ ਹੈ, ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕੀਤੀ ਜਾ ਸਕੇ।
ਇਸ ਟਾਈਮ ਜਿਹੜੇ ਹਾਲਾਤ ਬਿਆਸ ਦਰਿਆ ਨਾਲ ਜਿੰਨੇ ਵੀ ਸਾਡੇ ਇਹ sultanpurlodhi ਦੇ ਪਿੰਡ ਲੱਗਦੇ ਆ, ਇਸ ਟਾਈਮ ਉਹਨਾਂ ਦੀ ਜਿਹੜੀ ਸਥਿਤੀ ਆ ਬਹੁਤ ਮਾੜੀ ਆ। ਖਤਰੇ ਦੇ ਨਿਸ਼ਾਨ ਤੇ ਤਕਰੀਬਨ ਕੰਮ ਪੂਰਾ ਬਰਾਬਰ ਹੀ ਚੱਲਦਾ ਪਿਆ। ਤੇ ਅਸੀਂ ਇਹਦੇ ਸਬੰਧ ਦੇ ਵਿੱਚ ਹਰੀਕੇ ਧਰਨਾ ਵੀ ਲਾਇਆ ਸੀਗਾ ਅੱਗੋਂ, ਕਿਉਂਕਿ ਦਰ ਨਹੀਂ ਚੁੱਕਦੇ ਤੇ ਇੱਥੇ ਡਾਫ ਲੱਗਣ ਕਰਕੇ ਜਿਹੜੇ ਸਾਡੇ ਲੋਕਾਂ ਨੇ ਆਪਦੇ ਆਰਜੀ ਬੰਨ੍ਹ ਲਾਏ ਆ ਆਪਦੀਆਂ ਪੈਲੀਆਂ ਨੂੰ ਸਿੱਧੇ ਦਰਿਆ ਦੇ ਕੰਢੇ ਤੇ, ਤੇ ਉੱਥੇ ਜਦੋਂ ਡਾਫ ਲੱਗਦੀ ਆ ਉਸ ਟਾਈਮ ਇਹ ਟੁੱਟ ਜਾਂਦੇ ਆ। ਪਰ ਅਜੇ ਫਿਲਹਾਲ ਜਿਹੜਾ ਉਹ ਅਸੀਂ ਧਰਨਾ ਲਾਇਆ ਸੀ, ਧਰਨੇ ਤੋਂ ਬਾਅਦ ਇਹਨਾਂ ਨੇ ਦਰ ਕੱਲ੍ਹ ਚੁੱਕੇ ਆ ਤੇ ਹੁਣ ਫੁੱਟ ਫੁੱਟ ਜਿਹੜਾ ਇੱਥੋਂ ਪਾਣੀ ਆ ਮਤਲਬ ਨੀਵਾਂ ਹੋਇਆ। ਪਰ ਅੱਜ ਸੁਣਨ 'ਚ ਆਇਆ ਵੀ ਸ਼ਾਮਾਂ ਨੂੰ ਹੋਰ ਪਾਣੀ ਛੱਡ ਰਹੇ ਆ। ਪਰ ਜੇਕਰ ਉਹ ਹਰੀਕਿਆਂ ਤੋਂ ਇਸੇ ਤਰ੍ਹਾਂ ਪਾਣੀ ਰਿਲੀਜ਼ ਨਹੀਂ ਹੁੰਦਾ ਤੇ ਫਿਰ ਇਹ ਬਹੁਤ ਵੱਡਾ ਜਿਹੜਾ ਤਬਾਹੀ ਦਾ ਜਿਹੜਾ ਮੰਜ਼ਰ ਆ, ਦੁਬਾਰਾ ਫਿਰ ਉਹੀ ਤੇਈ ਵਾਲਾ ਕੰਮ ਬਣ ਸਕਦਾ ਜਿਹੜੇ ਹਿਸਾਬ ਨਾਲ ਪਾਣੀ ਆ, ਕਿਉਂਕਿ ਰੋਜ਼ ਖਬਰਾਂ ਸੁਣੀਦੀਆਂ ਕਿ ਹਿਮਾਚਲ ਦੇ ਵਿੱਚ ਕੱਲ੍ਹ ਵੀ ਬੱਦਲ ਫਟੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂ ਗਾ ਘਿਓ ਦੇਣ ਦਾ, ਕਿਉਂਕਿ ਜੇਕਰ ਪਹਿਲੋਂ ਹੀ ਇਹ ਇਹਦਾ ਹੱਲ ਕੀਤਾ ਜਾਵੇ, ਜਿੱਦਾਂ ਹੁਣ ਪਾਣੀ ਆ ਰਿਹਾ ਹਰੀਕਿਆਂ ਤੋਂ ਸਹੀ ਤਰੀਕੇ ਨਾਲ ਰਿਲੀਜ਼ ਹੋ ਜੇ, ਅਗਲੇ ਵੀ ਬਚ ਜਾਣ ਤੇ ਅਸੀਂ ਵੀ ਬਚ ਗਏ। ਕਿਉਂਕਿ ਹਰ ਵਾਰੀ ਇਹ ਹੁੰਦਾ ਵੀ ਪਹਿਲੋਂ ਸਾਨੂੰ ਮਾਰ ਦਿੱਤਾ ਜਾਂਦਾ ਇੱਥੇ, ਉਸ ਤੋਂ ਬਾਅਦ ਜਦੋਂ ਫਿਰ ਬਿਲਕੁਲ ਖਤਮ ਹੋ ਜਾਂਦੀ ਕਹਾਣੀ ਤੇ ਫਿਰ ਇਹ ਜਾ ਕੇ ਉਹ ਅੱਗੇ ਮਤਲਬ ਹਰੀਕਿਆਂ ਤੋਂ ਅਗਲੇ ਬੰਨੇ ਜਿਹੜੇ ਸਾਡੇ ਲੋਕ ਰਹਿੰਦੇ ਆ ਫਿਰ ਉਹਨਾਂ ਨੂੰ ਡੋਬ ਦਿੰਦੇ ਆ। ਇਹ ਤਾਂ ਗੱਲ ਉਹ ਆ ਵੀ ਇਹਨਾਂ ਨੇ ਕੀ ਆ, ਅਸੀਂ ਜੋ ਸਮਝਦੇ ਆ ਵੀ ਇਹ ਜਾਣ ਬੁੱਝ ਕੇ ਡੋਬਦੇ ਆ।
ਹਾਲਾਤ ਪਿਛੇ ਪੰਦਰਾਂ ਦਿਨਾਂ ਤੋਂ ਬਹੁਤ ਮਾੜੇ ਬਣੇ ਪਏ ਸੀ ਤੇ ਦੋ ਚਾਰ ਦਿਨ ਤੋਂ ਜ਼ਿਆਦਾ ਹੀ ਹਾਲਾਤ ਮਾੜੇ ਸੀ, ਕਿਉਂਕਿ ਪਾਣੀ ਲਗਾਤਾਰ ਪਿੱਛੋਂ ਪਹਾੜਾਂ 'ਚੋਂ ਆ ਰਿਹਾ ਤੇ ਅੱਗੇ ਰਿਲੀਵ ਨਹੀਂ ਹੋ ਰਿਹਾ।
ਤੇ ਹਰੀਕੇ ਹੈਡ ਤੇ ਧਰਨਾ ਵੀ ਦਿੱਤਾ ਸੀ, ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਹੜ੍ਹ ਪੀੜਤ ਜਥੇਬੰਦੀ ਵੱਲੋਂ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਪਣੇ ਆਲੀ ਸਾਹਿਬ ਤੇ ਅਕਾਲੀ ਦਲ ਦੇ, ਇਹਨਾਂ ਸਾਡਾ ਸਾਥ ਦਿੱਤਾ। ਕਰਨਜੀਤ ਸਿੰਘ ਨੇ, ਇਹ ਵੀ ਉੱਥੇ ਸਾਡੇ ਨਾਲ ਮੌਜੂਦ ਰਿਹਾ ਸਾਰੀ ਦਿਹਾੜੀ। ਦੁਪਹਿਰੇ ਧੁੱਪੇ ਅਸੀਂ ਸੜਦੇ ਸੜਦੇ ਰਹੇ ਉੱਥੇ, ਤੇ ਉਹਨਾਂ ਵੀ ਕੋਈ ਸਾਡਾ ਕੋਈ ਸਾਥ ਐਡਾ ਹੱਲ ਨਹੀਂ ਕੀਤਾ, ਪਾਣੀ ਰਿਲੀਵ ਨਹੀਂ ਅੱਗੇ ਕੀਤਾ। ਜਿੰਨਾ ਚਿਰ ਅਸੀਂ ਉੱਥੇ ਬੈਠੇ ਰਹੇ ਹਾਂ, ਓਨਾ ਚਿਰ ਹੀ ਉਹਨਾਂ ਗੇਟ ਜਿਹੜੇ ਖੁੱਲ੍ਹੇ ਛੱਡੇ ਆ, ਤੇ ਬਾਅਦ ਦੇ ਵਿੱਚ ਆਂਦੇ ਵੀ ਨਹੀਂ, ਜਿੰਨਾ ਸਾਨੂੰ ਪਿੱਛੋਂ ਪਾਣੀ ਆਇਆ ਉੱਥੇ ਪਤਾ ਨਹੀਂ ਕੀ ਹਿਸਾਬ ਆ ਉਹਨਾਂ ਦਾ, ਉਹ ਪੂਰੇ ਨਹੀਂ ਹੁੰਦੇ ਜਿਹੜਾ ਲੈਵਲ ਆ। ਪਿੱਛੋਂ ਪੰਜਾਹ ਹਜ਼ਾਰ ਸੱਠ ਹਜ਼ਾਰ ਕਿਊਸਕ ਆਉਂਦਾ, ਉੱਥੇ ਜਾ ਕੇ ਚੌਵੀ ਹਜ਼ਾਰ ਰਹਿ ਜਾਂਦਾ। ਪਤਾ ਨਹੀਂ ਪਾਣੀ ਕਿੱਧਰ ਚਲ ਜਾਂਦਾ, ਉਹਨਾਂ ਦੇ ਕੋਈ ਲੈਵਲ 'ਚ ਫਰਕ ਆ ਜਾਂ ਕੀ ਚੱਕਰ ਆ। ਸਾਨੂੰ ਡੋਬ ਕੇ ਤੇ ਮੁੜ ਕੇ ਅਗਲੇ ਬੰਨੇ ਛੱਡ ਕੇ ਉਹਨਾਂ ਨੂੰ ਦਰ ਆ। ਤੇ ਅਗਲੇ ਇਹ ਲਗਭਗ ਬਾਰਾਂ ਤੋਂ ਚੌਦਾਂ ਪਿੰਡ ਹੈਗੇ ਜੀ ਮੰਡ ਲੱਗ
ਕਿੰਨੇ ਕੁ ਪਿੰਡ ਲੱਗਦੇ ਇਸ ਮੰਡ ਖੇਤਰ ਨੂੰ? ਕਿੰਨੇ ਪਿੰਡ ਜਿਹੜੇ ਹੜ੍ਹ ਦੀ ਮਾਰ ਝੱਲਦੇ ਹਰ ਵਾਰ?
ਸਾਰੇ ਸਾਰੇ ਹਰ ਵਾਰ ਜਿੰਨੇ ਬਾਰਾਂ ਚੌਦਾਂ ਪਿੰਡ ਆ ਜਾਂ ਨਾਲ ਲੱਗਦੇ ਪਿੰਡਾਂ ਦੀ ਸਾਡੇ ਜ਼ਮੀਨ ਆ, ਉਹ ਸਾਰੇ ਮਾਰ।
ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਦੇ ਕਾਰਨ ਸਵੇਰ ਤੋਂ ਹੀ ਡੇਰਾ ਬੱਸੀ ਦੇ ਮੁਬਾਰਕਪੁਰ ਦੇ ਵਿੱਚ ਲੰਘਦੇ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ। ਮੁਬਾਰਕਪੁਰ ਪੁਲ ਦੇ ਉੱਪਰੋਂ ਦੇ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਤੋਂ ਤਿੰਨ ਫੁੱਟ ਪਾਣੀ ਜੋ ਹੈ ਲੰਘ ਰਿਹਾ ਹੈਗਾ, ਜਿਸ ਦੇ ਕਾਰਨ ਪ੍ਰਸ਼ਾਸਨ ਦੇ ਵੱਲੋਂ ਜ਼ੀਰਕਪੁਰ ਅਤੇ ਡੇਰਾ ਬੱਸੀ ਦੇ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਆਵਾਜਾਈ ਜੋ ਹੈਗੀ ਉਹ ਬੰਦ ਕਰ ਦਿੱਤੀ ਗਈ ਹੈ। ਪ੍ਰਸ਼ਾਸਨ Alert ਮੋਡ ਉੱਤੇ ਹੈ ਅਤੇ ਲੋਕਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਘੱਗਰ ਦਰਿਆ ਦੇ ਨੇੜੇ ਨਾ ਜਾਇਆ ਜਾਵੇ। ਮੁਬਾਰਕਪੁਰ ਘੱਗਰ ਦਰਿਆ ਦੇ ਕੰਢੇ ਬਣਿਆ ਝੁੱਗੀਆਂ ਦੇ ਵਿੱਚ ਵੀ ਜੋ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਗਿਆ ਹੈ, ਕਿਉਂਕਿ ਝੁੱਗੀਆਂ ਦੇ ਵਿੱਚ ਪਾਣੀ ਵੜ ਗਿਆ ਸੀ। ਜ਼ਿਕਰਯੋਗ ਹੈ ਕਿ ਚੰਡੀਗੜ੍ਹ ਦੇ ਵਿੱਚ ਪੈਂਦੀ ਸੁਖਨਾ ਲੇਕ ਜੋ ਹੈ ਉਸ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਦੱਸਿਆ ਵੀ ਜਾ ਰਿਹਾ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸੁਖਨਾ ਲੇਕ ਦਾ ਜੋ ਡੈਮ ਹੈ ਉਹ ਖੋਲ੍ਹਿਆ ਜਾ ਸਕਦਾ ਹੈ, ਜਿਸ ਦੇ ਕਾਰਨ ਫਿਰ ਜ਼ੀਰਕਪੁਰ ਤੇ ਨਾਲ ਹੀ ਡੇਰਾਬੱਸੀ ਦੇ ਵਿੱਚ ਪਾਣੀ ਦਾ ਪੱਧਰ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਮਾਨਸਾ ਜ਼ਿਲ੍ਹੇ ਦੇ ਭਿੱਖੀ ਕਸਬੇ ਦੇ ਵਿੱਚ ਮਰੀਜ਼ਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਇਸ ਲਈ ਕਰਨਾ ਪੈ ਰਿਹਾ ਕਿਉਂਕਿ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਹੈ ਤੇ ਦੂਜੇ ਪਾਸੇ ਇਹ ਇਮਾਰਤ ਪੁਰਾਣੀ ਹੋਣ ਕਾਰਨ ਡਿੱਗਣ ਦੇ ਕੰਢੇ ਤੇ ਹੈ ਅਤੇ ਇਲਾਜ ਦੇ ਲਈ ਹਸਪਤਾਲ ਆਏ ਮਰੀਜ਼ਾਂ ਨੂੰ ਡਾਕਟਰਾਂ ਦੀ ਘਾਟ ਦੇ ਕਾਰਨ ਦੂਜੇ ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਹੈ, ਜਿਸ ਦੇ ਕਾਰਨ ਹੁਣ ਤੱਕ ਰਾਹ ਦੇ ਵਿੱਚ ਹੀ ਕਈ ਮਰੀਜ਼ਾਂ ਦੀ ਮੌਤ ਵੀ ਹੋ ਚੁੱਕੀ ਹੈ। ਦਵਾਈ ਲੈਣ ਆਏ ਲੋਕਾਂ ਨੇ ਕਿਹਾ ਹੈ ਕਿ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਤਾਇਨਾਤ ਨਹੀਂ ਹੈ। ਸਾਨੂੰ ਦਵਾਈ ਲੈਣ ਦੇ ਲਈ ਵੀ ਵੀਹ ਕਿਲੋਮੀਟਰ ਦੀ ਦੂਰੀ ਤੈਅ ਕਰਨੀ ਪੈਂਦੀ ਹੈ, ਸਾਨੂੰ ਮਾਨਸਾ ਸਿਵਲ ਹਸਪਤਾਲ ਜਾਣਾ ਪੈਂਦਾ ਹੈ।
ਉੱਥੇ ਹੀ ਡਾਕਟਰ ਨਿਰਮਲ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਨੇ ਡਾਕਟਰਾਂ ਦੀ ਘਾਟ ਅਤੇ ਇਮਾਰਤ ਖੰਡਰ ਹੋਣ ਬਾਰੇ ਸਰਕਾਰ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਹੈ।
ਸਟਾਫ ਨਰਸ ਤੇ ਵਾਰਡ ਅਟੈਂਡੈਂਟ ਤਾਂ ਉਰੇ ਹੁੰਦੇ ਨੇ, ਕਿਉਂਕਿ ਜਿਹੜੀਆਂ ਡਿਲੀਵਰੀਜ਼ ਆ ਉਹ ਟਵੰਟੀ ਫੋਰ ਇੰਟੂ ਸੈਵਨ ਸਾਡਾ ਓਪਨ ਰਹਿੰਦਾ ਹੈਗਾ। ਤਾਂ ਉਹ ਜਿੰਨਾ ਕੁ ਫਸਟ ਏਡ ਸਟਾਫ ਨਰਸ ਆਪਣੇ ਲੈਵਲ 'ਤੇ ਕਰ ਸਕਦੇ ਨੇ ਜਾਂ ਵਾਰਡ ਅਟੈਂਡੈਂਟ ਨਾਲ ਮਿਲ ਕੇ, ਉਹ ਦੇ ਕੇ ਫਸਟ ਏਡ, ਉਸ ਤੋਂ ਬਾਅਦ ਉਹਨਾਂ ਨੂੰ ਮਾਨਸਾ ਰੈਫਰ ਕਰ ਦਿੱਤਾ ਜਾਂਦਾ।
ਗੜਸ਼ੰਕਰ ਦੇ ਪਿੰਡ ਖਾਬੜਾ ਦੇ ਨਾਲ ਸੰਬੰਧਿਤ ਦਵਿੰਦਰ ਸਿੰਘ ਉੱਤੇ ਕੈਨੇਡਾ ਦੇ ਵਿੱਚ ਜਾਲੀ ਦਸਤਾਵੇਜ਼ ਲਾ ਕੇ ਵਰਕ ਪਰਮਿਟ ਅਤੇ ਵਿਆਹ ਰਜਿਸਟ੍ਰੇਸ਼ਨ ਕਰਵਾਉਣ ਦੇ ਗੰਭੀਰ ਇਲਜ਼ਾਮ ਲੱਗੇ ਨੇ। ਸ਼ਿਕਾਇਤਕਰਤਾ ਰਾਜਨ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਜਸਕਰਨ ਸਿੰਘ ਅਟਵਾਲ ਦੇ ਵੱਲੋਂ ਚਲਾਈ ਜਾ ਰਹੀ ਕੈਨੇਡਾ ਦੀ ਕੰਪਨੀ ਦੇ ਵਿੱਚ ਦਵਿੰਦਰ ਸਿੰਘ ਨੇ ਜਾਲੀ ਦਸਤਾਵੇਜ਼ ਜਮ੍ਹਾਂ ਕਰਵਾ ਕੇ ਜੋ ਹੈ ਵਰਕ ਪਰਮਿਟ ਲਿਆ। ਦਵਿੰਦਰ ਸਿੰਘ ਨੇ ਆਪਣੇ ਵਿਆਹ ਦੇ ਲਈ ਇੱਕ ਸਰਟੀਫਿਕੇਟ ਜਮ੍ਹਾਂ ਕਰਵਾਇਆ, ਜਿਸ ਦੇ ਵਿੱਚ ਵਿਆਹ ਦੀ ਤਰੀਕ ਬਾਈ ਦਸ ਦੋ ਹਜ਼ਾਰ ਸਤਾਰਾਂ ਦਰਜ ਹੈ। ਦੂਜੇ ਪਾਸੇ ਮਹਿਲਪੁਰ ਦੇ ਧੁਨੇ ਵਾਲੇ ਕੁਟੀਆ ਸੰਤ ਧਿਆਨ ਦਾਸ ਜੀ ਦੇ ਨਾਂ ਉੱਤੇ ਇੱਕ ਹੋਰ ਸਰਟੀਫਿਕੇਟ ਉਨੱਤੀ ਬਾਰਾਂ ਦੋ ਹਜ਼ਾਰ ਤੇਰਾਂ ਦਾ ਪੇਸ਼ ਕੀਤਾ ਗਿਆ ਹੈਗਾ, ਜੋ ਕਿ ਧੁਰੀ ਜੋ ਹੈ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਉੱਥੋਂ ਦੀ ਇਹ ਜੋ ਹੈ ਸਰਟੀਫਿਕੇਟ ਹੈ, ਪਰ ਪੂਰੀ ਤਰ੍ਹਾਂ ਇਹ ਨਕਲੀ ਪਾਇਆ ਗਿਆ। ਇਸ ਦੇ ਨਾਲ ਹੀ ਦਵਿੰਦਰ ਨੇ ਆਪਣੇ ਜੋ ਵਿਆਹ ਵਾਲੀ ਇੱਕ ਕਾਰ ਸੁਜ਼ੂਕੀ ਬਰੇਜ਼ਾ ਦੋ ਹਜ਼ਾਰ ਤੇਰਾਂ ਮਾਡਲ ਦੱਸੀ ਹੈ, ਜਦਕਿ ਇਹ ਕਾਰ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਲਾਂਚ ਹੋਈ ਸੀ, ਜਿਸ ਦੇ ਨਾਲ ਇਹ ਸਾਫ਼ ਹੈ ਕਿ ਕਾਗਜ਼ਾਤ ਜੋ ਨੇ ਉਹ ਨਕਲੀ ਬਣਾਏ ਗਏ ਨੇ। ਹਾਲਾਂਕਿ ਪੂਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਦੀ ਐਂਟਰੀ ਹੋ ਚੁੱਕੀ ਹੈ। ਉਹਨਾਂ ਦੇ ਵੱਲੋਂ ਮਾਮਲੇ ਦੀ ਜੋ ਹੈ ਜਾਣਕਾਰੀ ਲਈ ਜਾ ਰਹੀ ਹੈਗੀ ਤੇ ਲਗਾਤਾਰ ਇਸ ਦੇ ਵਿੱਚ ਕਾਰਵਾਈ ਕਰਨ ਦੀ ਗੱਲ ਵੀ ਉਹਨਾਂ ਦੇ ਵੱਲੋਂ ਆਖੀ ਜਾ ਰਹੀ ਹੈ।
ਡੋਲੀ ਨੂੰ ਉਹਨਾਂ ਨੇ ਬਰੀਜ਼ਾ ਗੱਡੀ ਲਗਾਈ ਹੋਈ ਆ। ਬਰੀਜ਼ਾ ਗੱਡੀ ਦੋ ਹਜ਼ਾਰ ਸੋਲਾਂ ਦੇ ਵਿੱਚ ਇੰਡੀਆ ਵਿੱਚ ਲਾਂਚ ਹੋਈ ਆ। ਉਹ ਡੋਲੀ ਨੂੰ ਲਗਾ ਕੇ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੋਅ ਕਰ ਰਹੇ ਮੈਰਿਜ ਨੂੰ। ਉਸ ਤੋਂ ਇਲਾਵਾ ਉਹਨਾਂ ਨੇ ਐਕਸਪੀਰੀਅੰਸ ਲੈਟਰ ਲਗਾਇਆ, ਜਿਹੜਾ ਉਹ ਵੀ ਹੁਸ਼ਿਆਰਪੁਰ ਦਾ ਲਗਾਇਆ, ਚਾਰ ਸਾਲ ਦਾ ਐਕਸਪੀਰੀਅੰਸ ਲੈਟਰ। ਇਹਦੀ ਜਦੋਂ ਇਨਕੁਆਇਰੀ ਕੀਤੀ ਗਈ ਪੁਲਿਸ ਨੇ, ਤਾਂ ਉਸ ਤੋਂ ਬਾਅਦ ਉੱਥੇ ਦੇ ਚਾਲੀ ਨੰਬਰ ਵਾਰਡ ਅਨਮੋਲ ਜੈਨ ਐਮ ਸੀ ਨੇ ਹਲਫੀਆ ਬਿਆਨ ਦਿੱਤਾ ਕਿ ਇਸ ਨਾਂ ਦੀ ਕਦੀ ਵੀ ਇੱਥੇ ਕੋਈ ਦੁਕਾਨ ਨਹੀਂ ਸੀ। ਉਸ ਤੋਂ ਉਹਦੇ ਵਿੱਚ ਇਹ ਵੀ ਫੇਕ ਆ, ਜਿਹੜਾ ਉੱਪਰ ਮੋਬਾਈਲ ਨੰਬਰ ਦਿੱਤਾ ਇਹ ਵੀ ਕਿਸੇ ਡਾਕਟਰ ਸਾਹਿਬ ਦੇ ਕੋਲ ਚੱਲਦਾ ਆ, ਇੱਕ ਮੋਬਾਈਲ ਨੰਬਰ ਬੰਦ ਆ ਰਿਹਾ।
ਇਹਦੇ ਬਾਬਤ ਉਹਨਾਂ ਨੇ ਕਿਹਾ ਵੀ ਇਹ ਫੇਕ ਸਰਟੀਫਿਕੇਟ ਲਗਾ ਕੇ ਇਹਨਾਂ ਨੇ ਕੈਨੇਡਾ ਦੀ ਪੀਆਰ ਵਗੈਰਾ ਅਪਲਾਈ ਕੀਤੀ ਹੈ। ਉਹਦੀ ਅਸੀਂ ਪੜਤਾਲ ਕਰਦੇ ਪਏ ਹਾਂ। ਇਹਦੇ ਵਿੱਚ ਜਿਹੜੇ ਵੀ ਸਰਟੀਫਿਕੇਟਸ ਉਹਨਾਂ ਨੇ ਸਬਮਿਟ ਕੀਤੇ ਸੀ, ਉਹਨਾਂ ਦੀ ਜਿਹੜੀ ਹੈ ਵੈਰੀਫਿਕੇਸ਼ਨ ਜ਼ਰੂਰੀ ਸੀ, ਜੋ ਵੈਰੀਫਿਕੇਸ਼ਨ ਅਸੀਂ ਹੁਣ ਕੰਪਲੀਟ ਕਰਵਾ ਚੁੱਕੇ ਹਾਂ ਤੇ within a couple of days ਅਸੀਂ ਜਿਹੜੀ ਹੈ ਇਹਦੀ ਰਿਪੋਰਟ ਬਣਾ ਕੇ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ ਨੂੰ ਭੇਜ ਦੇਵਾਂਗੇ।
ਮਾਨਸਾ ਜ਼ਿਲ੍ਹੇ ਦੀ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਅਧੀਨ ਸਰਦੂਲਗੜ੍ਹ ਥਾਣੇ ਦੇ ਐਸਐਚਓ ਵਿਕਰਮ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਹ ਮਾਮਲਾ ਇੱਕ ਨੌਜਵਾਨ ਮਨਪ੍ਰੀਤ ਸਿੰਘ ਦੀ ਥਾਣੇ ਦੇ ਵਿੱਚ ਕੁੱਟਮਾਰ ਕਰਨ ਦੇ ਨਾਲ ਜੁੜਿਆ ਹੋਇਆ ਹੈ। ਪੁਲਿਸ ਦੇ ਮੁਤਾਬਕ ਮਨਪ੍ਰੀਤ ਸਿੰਘ ਅਤੇ ਉਸ ਦੇ ਰਿਸ਼ਤੇਦਾਰ ਨੂੰ ਜ਼ਮੀਨ ਵਿਵਾਦ ਦੇ ਮਾਮਲੇ ਦੇ ਵਿੱਚ ਥਾਣੇ ਲਿਆਂਦਾ ਗਿਆ ਸੀ, ਜਿੱਥੇ ਕਿ ਵਿਕਰਮ ਸਿੰਘ ਅਤੇ ਇੱਕ ਹੋਰ ਕਰਮਚਾਰੀ ਦੇ ਵੱਲੋਂ ਦੋਹਾਂ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ ਸੀ।
ਮਨਪ੍ਰੀਤ ਸਿੰਘ ਦੀ ਬਾਂਹ ਤੇ ਗੰਭੀਰ ਸੱਟਾਂ ਵੀ ਆਈਆਂ ਨੇ। ਇਸ ਮਾਮਲੇ ਦੀ ਸ਼ਿਕਾਇਤ ਮਨਪ੍ਰੀਤ ਦੀ ਪਤਨੀ ਸੁਖਵਿੰਦਰ ਕੌਰ, ਵਾਰਡ ਨੰਬਰ ਗਿਆਰਾਂ ਵਾਸੀ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੀਤੀ। ਕੋਰਟ ਨੇ ਮਾਨਸਾ ਦੇ ਸੀਨੀਅਰ ਐਸਐਸਪੀ ਨੂੰ ਜਵਾਬ ਦੇਣ ਦੇ ਨਿਰਦੇਸ਼ ਦਿੱਤੇ ਸੀ। ਐਸਐਸਪੀ ਦੇ ਵੱਲੋਂ ਜਾਂਚ ਉਪਰੰਤ ਐਸਐਚਓ ਵਿਕਰਮ ਸਿੰਘ ਅਤੇ ਇੱਕ ਹੋਰ ਕਰਮਚਾਰੀ ਦੇ ਖਿਲਾਫ ਮਾਮਲਾ ਦਰਜ ਕਰਨ ਦੇ ਹੁਕਮ ਦਿੱਤੇ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸੀ ਮੁਹਿੰਮ ਦੇ ਤਹਿਤ ਹੁਣ ਜੋ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਦੇ ਬ੍ਰਾਹਮਣ ਮਾਜਰਾ ਨਜ਼ਦੀਕ ਟੇਹਾ ਬਸਤੀ ਤੇ ਨਾਲ ਹੀ ਡਿਫੈਂਸ ਦੇ ਵਿੱਚ ਵੀ ਜੋ ਹੈ ਲਗਾਤਾਰ ਚੈਕਿੰਗ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਰੀਕੀ ਦੇ ਨਾਲ ਚੈਕਿੰਗ ਅਸੀਂ ਕੀਤੀ ਹੈਗੀ। ਇਸ ਮੌਕੇ ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਹੈ ਕਿ ਨਸ਼ੇ ਦੇ ਸੌਦਾਗਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਐਸਐਸਪੀ ਨੇ ਦੱਸਿਆ ਹੈ ਕਿ ਫਤਿਹਗੜ੍ਹ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਤੱਕ ਕਾਸੋ ਆਪਰੇਸ਼ਨ ਦੇ ਤਹਿਤ ਨਸ਼ੀਲੇ ਪਦਾਰਥਾਂ ਸਣੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਕੀ ਵੈਰੀਫਾਈ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਜ਼ਿਲ੍ਹੇ ਭਰ ਦੇ ਵਿੱਚ ਨਸ਼ਿਆਂ ਵਿਰੁੱਧ ਜੋ ਇਹ ਮੁਹਿੰਮ ਚਲੀ ਗਈ ਹੈਗੀ ਆ, ਇਸ ਦੇ ਤਹਿਤ ਪੰਜ ਸੌ ਦੇ ਕਰੀਬ ਜੋ ਹੈ ਐਫ ਆਈ ਆਰ ਦਰਜ ਕਰਕੇ ਸੱਤ ਸੌ ਪੰਜਾਹ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ।
ਪੰਜ ਜਿਹੜੇ ਹੈਗੇ ਆ ਡਿਮੋਲੀਸ਼ਨ ਅਸੀਂ ਜਿਹੜੇ ਨੇ ਇਲੀਗਲ ਸੰਪਤੀ ਬਣਾਈ ਸੀਗੀ ਨਸ਼ੇ ਨੂੰ ਨਸ਼ੇ ਤੋਂ ਨਸ਼ੇ ਦੀ ਕਮਾਈ ਤੋਂ, ਉਹ ਡਿਮੋਲਿਸ਼ ਕੀਤੀ ਜਾ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇੱਦਾਂ ਦੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਇਹਦੇ ਨਾਲ ਨਾਲ ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਦਰਾਂ ਅਗਸਤ ਯਾਨੀ ਕਿ ਜਿਹੜਾ ਆਜ਼ਾਦੀ ਦਿਹਾੜਾ ਹੈ, ਉਹ ਸਾਡਾ ਨੇੜੇ ਆ ਰਿਹਾ ਹੈ ਤੇ ਮੇਰੇ ਸਾਰੇ ਲੋਕ ਵਾਸੀਆਂ ਨੂੰ ਬੇਨਤੀ ਹੈ, ਸਤਰਕ ਰਹੋ। ਕੋਈ ਕਿਸੇ ਵੀ ਤਰੀਕੇ ਦੀ ਤੁਹਾਨੂੰ ਸੋਸ਼ਲ ਐਂਟੀ ਸੋਸ਼ਲ ਐਕਟੀਵਿਟੀ ਬਾਰੇ, ਇਲੀਗਲ ਐਕਟੀਵਿਟੀ ਬਾਰੇ ਪਤਾ ਲੱਗਦਾ ਹੈ, ਉਹ ਤੁਸੀਂ ਸਾਨੂੰ ਦੱਸੋ। ਸਾਡੀ ਫੋਰਸ ਵੀ ਆਉਣ ਵਾਲੇ ਸਮਾਂ ਦੇ ਵਿੱਚ ਹੋਰ ਮੁਸਤੈਦੀ ਨਾਲ ਤੁਹਾਨੂੰ ਨਾਕਿਆਂ ਦੇ ਵਿੱਚ, ਜਿਹੜੀ ਚੌਕਾਂ ਦੇ ਵਿੱਚ ਤੈਨਾਤ ਦਿਖੂਗੀ, ਜ਼ਿਆਦਾ ਵਿਜ਼ੀਬਲ ਦਿਖੂਗੀ।
ਮਿਸ਼ਨ ਜੀਵਨ ਜੋਤ ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਭੀੜ-ਭਾੜ ਵਾਲੇ ਬਾਜ਼ਾਰਾਂ ਦੇ ਵਿੱਚ ਬਾਲ ਸੁਰੱਖਿਆ ਵਿਭਾਗ ਦੇ ਵੱਲੋਂ ਚਲਾਈ ਗਈ ਚੈਕਿੰਗ ਮੁਹਿੰਮ ਦੇ ਵਿੱਚ ਭੀਖ ਮੰਗਦੇ ਬੱਚਿਆਂ ਦੀ ਖੋਜ ਦੇ ਲਈ ਜ਼ਮੀਨੀ ਪੱਧਰ ਤੇ ਕੰਮ ਕੀਤਾ ਜਾ ਰਿਹਾ ਹੈ। ਇਸ ਚੈਕਿੰਗ ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਚੈਕਿੰਗ ਵਿਭਾਗ ਦੇ ਜ਼ਿਲ੍ਹਾ ਅਧਿਕਾਰੀ ਸ਼ਿਵਾਨੀ ਨਾਗਪਾਲ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਕੀਤੀ ਗਈ ਹੈ। ਚੈਕਿੰਗ ਦੇ ਦੌਰਾਨ ਵਿਭਾਗ ਨੂੰ ਕੋਈ ਵੀ ਬੱਚਾ ਭੀਖ ਮੰਗਦਾ ਹੋਇਆ ਨਹੀਂ ਮਿਲਿਆ, ਜਿਸ ਨੂੰ ਲੈ ਕੇ ਉਹਨਾਂ ਨੇ ਇਸ ਮੁਹਿੰਮ ਦੀ ਸਫਲਤਾ ਨੂੰ ਸਰਾਹਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਸ਼ਿਵਾਨੀ ਨਾਗਪਾਲ ਨੇ ਕਿਹਾ ਹੈ ਕਿ ਵਿਭਾਗ ਨੇ ਹੁਣ ਤੱਕ ਕਰੀਬ ਸਤਾਈ ਬੱਚਿਆਂ ਨੂੰ ਰੈਸਕਿਊ ਕੀਤਾ ਹੈ ਅਤੇ ਉਹਨਾਂ ਦੇ ਮਾਪਿਆਂ ਦੇ ਨਾਲ ਸੰਪਰਕ ਕਰਕੇ ਸਮਝਾਇਆ ਵੀ ਗਿਆ ਹੈ ਕਿ ਉਹ ਬੱਚਿਆਂ ਨੂੰ ਸਿੱਖਿਆ ਦੇ ਵੱਲ ਲੈ ਕੇ ਜਾਣ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਵਿਭਾਗ ਦੇ ਵੱਲੋਂ ਅਜਿਹੀ ਚੈਕਿੰਗ ਲਗਾਤਾਰ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਬੱਚੇ ਦਾ ਭਵਿੱਖ ਭੀਖ ਮੰਗਦਿਆਂ ਨਾ ਗੁਜ਼ਰ ਜਾਵੇ। ਇਹ ਮੁਹਿੰਮ ਨਾ ਸਿਰਫ ਬੱਚਿਆਂ ਨੂੰ ਸੁਰੱਖਿਆ ਦੇਣ ਦੇ ਲਈ ਹੈ, ਬਲਕਿ ਉਹਨਾਂ ਨੂੰ ਇੱਕ ਨਵਾਂ ਜੀਵਨ ਦੇਣ ਦੇ ਲਈ ਵੀ ਹੈ।
ਕਰਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਰੈਸਕਿਊ ਕਰ ਰਹੇ ਸੀ, ਉਹਨਾਂ ਦੇ ਮਾਪੇ ਦਾ ਪਹਿਚਾਨ ਕਰ ਰਹੇ ਸੀਗੇ। ਇਸ ਦੇ ਤਹਿਤ ਅਸੀਂ ਪੱਚੀ ਬੱਚਿਆਂ ਨੂੰ ਮੁਕਤਸਰ ਜ਼ਿਲ੍ਹੇ ਵਿੱਚ ਹੁਣ ਤੱਕ ਰੈਸਕਿਊ ਕੀਤਾ ਹੈ, ਉਹਨਾਂ ਨੂੰ ਇਸ ਚੀਜ਼ ਤੋਂ ਹਟਾ ਕੇ ਸਕੂਲਾਂ 'ਚ ਦਾਖਲ ਕਰਾਇਆ ਹੈ। ਪਰ ਹੁਣ ਪੂਰੇ ਹਫਤੇ ਤੋਂ ਸਾਨੂੰ ਕੋਈ ਬੱਚਾ ਇੱਦਾਂ ਦਾ ਨਹੀਂ ਮਿਲਿਆ ਜਿਹੜਾ ਭੀਖ ਮੰਗ ਰਿਹਾ ਹੋਵੇ। ਸਾਰੇ ਬੱਚੇ ਸਕੂਲ ਜਾ ਰਹੇ ਆ, ਉਹਨਾਂ ਪੇਰੈਂਟਸ ਦੀ ਪ੍ਰੋਪਰ ਕਾਉਂਸਲਿੰਗ ਕੀਤੀ ਜਾ ਰਹੀ ਹੈ। ਹੁਣ ਕੋਈ ਬੱਚਾ ਸਾਨੂੰ ਨਾ ਮੁ- ਇੱਥੇ ਮਿਲਿਆ, ਨਾ ਬੱਸ ਸਟੈਂਡ ਤੇ, ਨਾ ਰੇਲਵੇ ਸਟੇਸ਼ਨ ਤੇ। ਅਸੀਂ ਰੋਡਸ ਤੇ ਵੀ ਹੁਣ ਚੱਕਰ ਕੱਢ ਕੇ ਆਏ ਹਾਂ, ਕੋਈ ਬੱਚਾ ਪਿਛਲੇ ਹਫਤੇ ਤੋਂ ਸਾਨੂੰ ਨਹੀਂ ਮਿਲ ਰਿਹਾ ਜੀ। ਸਾਰੇ ਬੱਚੇ ਸਕੂਲ ਜਾ ਰਹੇ ਆ।
ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਕਦੇ, ਜਦੋਂ ਪਹਿਲਾਂ ਰੈਸਕਿਊ ਜਿਹੜੇ ਬੱਚੇ ਕੀਤੇ ਸੀ, ਕੀ ਕਹਿੰਦੇ ਆ ਪਰਿਵਾਰ ਅੱਜ ਕੱਲ੍ਹ ਜਦੋਂ?
ਨਹੀਂ, ਪਰਿਵਾਰ ਹੁਣ ਸਾਡੇ ਨਾਲ ਸਹਿਮਤ, ਅਸੀਂ ਪ੍ਰੋਪਰ ਉਹਨਾਂ ਦੀ ਕਾਉਂਸਲਿੰਗ ਕੀਤੀ ਹੈ। ਸਾਰੇ ਬੱਚੇ ਸਕੂਲ ਜਾ ਰਹੇ ਆ ਤੇ ਪਰਿਵਾਰ ਨੂੰ ਸਮਝਾਇਆ ਗਿਆ ਕਿ ਉਹ ਬੱਚਿਆਂ ਨੂੰ ਭੀਖ ਨਾ ਮੰਗਵਾਉਣ ਤੇ ਉਹਨਾਂ ਨੂੰ ਸਕੂਲ ਭੇਜਣ।
ਨਹੀਂ, ਹੁਣ ਹੈ ਨਹੀਂ ਗੇ ਜੀ। ਪਹਿਲਾਂ ਬਹੁਤ ਸੀਗੇ ਜੀ ਬੱਸ ਸਟੈਂਡ ਦੇ ਵਿੱਚ, ਪਹਿਲਾਂ ਪਰੇਸ਼ਾਨ ਕਰਦੇ ਸੀ ਬੱਚੇ ਤੇ ਹੁਣ ਹੈ ਨਹੀਂ ਗੇ।
ਜਿਹੜੇ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈਗੀ ਹੈ, ਕਿਵੇਂ ਦੇਖਦੇ ਹੋ, ਸਹੀ ਚਲਾਈ ਗਈ ਹੈ?
ਸਹੀ ਹੈ ਜੀ, ਨਿਯਮ ਸਹੀ ਹੈ, ਵਧੀਆ। ਗਰੀਬ ਬੱਚੇ ਵਿਚਾਰੇ ਪੜ੍ਹ ਲਿਖ ਜਾਣਗੇ। ਜੇ ਕਿਸੇ ਨੂੰ ਮਾੜਾ ਮੋਟਾ ਨਹੀਂ ਤਾਂ ਮਾਂ ਪਿਓ ਨੇ ਉਹਨਾਂ ਨੂੰ ਆਖਿਆ ਹੋਇਆ ਸੀ ਵੀ ਮਾੜੇ ਕੰਮਾਂ ਤੇ ਲਾ ਛੱਡਿਆ ਸੀ, ਜਿਹੜਾ ਲਾ ਛੱਡਿਆ ਸੀ ਉਹਨਾਂ ਨੇ, ਜਿਹੜਾ ਭੀਖ ਮੰਗਣ ਤੇ ਲਾ ਛੱਡਿਆ ਸੀ।